ਇਹ ਤਾਂ ਸਮਾਂ ਦੱਸੇਗਾ, ਪਰ ਜੇ ਬੇਲ ਮਿਲੀ ਹੈ, ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ, ਕਿਉਂਕਿ ਇਹ ਜਿਹੜੀਆਂ ਏਜੰਸੀਆਂ ਨੇ, ਚਾਹੇ ਉਹ ਸੈਂਟਰ ਦੀਆਂ ਨੇ ਚਾਹੇ ਸਟੇਟ ਏਜੰਸੀਆਂ ਨੇ, ਇਹ ਜਦੋਂ ਮਿਸਯੂਜ਼ ਕਰਦੀਆਂ ਨੇ ਨਾ, ਦੇਖੋ ਮਿਸਟਰ ਕੇਜਰੀਵਾਲ ਨੂੰ ਜਿਹੜੀ ਜ਼ਮਾਨਤ ਹੈ ਈਡੀ ਦੇ ਵਿੱਚੋਂ ਪਹਿਲਾਂ ਮਿਲ ਗਈ ਸੀ, ਉਹ ਫਿਰ ਸੀਬੀਆਈ ਨੇ ਆਪਣਾ ਪੇਚ ਫਸਾ ਲਿਆ, ਉਹਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ 2-3 ਮਹੀਨੇ ਫੇਰ ਜਿਹੜਾ ਵਿੱਚ ਜੇਲ੍ਹ ਦੇ ਕੱਟਣਾ ਪੈ ਗਿਆ। ਠੀਕ ਹੈ, ਇਸੇ ਤਰੀਕੇ ਨਾਲ ਸਟੇਟ ਗਵਰਨਮੈਂਟ ਕਰਦੀ ਹੈ। ਇਹਨਾਂ ਨੂੰ ਵੀ ਸ਼ਾਇਦ ਯਾਦ ਹੋਵੇ, ਅੱਜ ਮੇਰਾ ਛੋਟਾ ਵੀਰ ਕਹਿ ਰਿਹਾ ਨਾ ਵੀ ਕਾਨੂੰਨ 'ਚ ਜਦੋਂ ਸੁਖਪਾਲ ਖਹਿਰਾ ਨੂੰ ਕੇਸ 'ਚ ਜ਼ਮਾਨਤ ਮਿਲ ਗਈ ਸੀ ਨਾ, ਉਸ ਤੋਂ ਬਾਅਦ ਇਹਨਾਂ ਨੇ ਇੱਕ ਪੁਰਾਣਾ ਕੇਸ, 20-15 ਸਾਲ ਪੁਰਾਣਾ ਕੇਸ ਕੱਢ ਕੇ ਉਹਨੂੰ ਫੇਰ ਅਰੈਸਟ ਕਰ ਲਿਆ ਸੀ। ਮੀਨਸ ਦੇਖੋ, ਇਹ ਚਾਹੇ ਉਹ ਸਟੇਟ ਏਜੰਸੀਆਂ ਨੇ ਚਾਹੇ ਸੈਂਟਰ ਗਵਰਨਮੈਂਟ ਦੀਆਂ ਏਜੰਸੀਆਂ ਨੇ, ਇਹ ਮਿਸਯੂਜ਼ ਤਾਂ ਕਰਦੀਆਂ ਹੀ ਨੇ। ਇਹਨਾਂ ਨੇ ਸਟੇਟ ਗਵਰਨਮੈਂਟ 'ਚ ਉਦੋਂ ਯੂਜ਼ ਕੀਤਾ, ਉਹ ਹੁਣ ਭੁਗਤਣਾ ਪੈ ਰਿਹਾ। ਅਸੀਂ ਬਿਲਕੁਲ ਇਸ ਗੱਲ ਨੂੰ ਕੰਡੈਮ ਕਰਦੇ ਹਾਂ ਵੀ ਜਦੋਂ ਈਡੀ ਦੀ ਪਹਿਲਾਂ ਆਲਰੇਡੀ ਹੋ ਗਈ ਸੀ ਤਾਂ ਸੀਬੀਆਈ ਦੀ ਦੁਬਾਰਾ ਐਵੇਂ ਉਹ ਕਾਨੂੰਨੀ ਦਾਅ ਪੇਚ ਖੇਡ ਕੇ ਜਿਹੜਾ ਸੀਗਾ ਕੇਜਰੀਵਾਲ ਸਾਹਿਬ ਨੂੰ ਜਿਹੜਾ ਹੈਗਾ ਅੰਦਰ ਰੱਖਿਆ ਗਿਆ ਸੀ। ਚਲੋ, ਇਹ ਸ਼ਾਇਦ ਇਸ ਗੱਲਾਂ ਤੋਂ ਸਟੇਟ ਸਰਕਾਰ ਨੂੰ ਸਮਝ ਆ ਜਾਵੇ, ਸਟੇਟ ਏਜੰਸੀਆਂ ਨੂੰ ਇਹ ਡਾਇਰੈਕਟ ਕਰ ਦੇਣ ਵੀ ਤੁਸੀਂ ਵੀ ਇਸ ਕਿਸਮ ਦਾ ਜਿਹੜਾ ਵਰਤਾਰਾ ਨਾ ਕਰੋ। ਇਸ ਕਰਕੇ ਦੇਖੋ, ਗੱਲ ਇਹ ਹੈ, ਬਾਕੀ ਜਿਹੜੀ ਤੁਸੀਂ ਗੱਲ ਕਰਦੇ ਹੋ ਬੂਸਟ ਮਿਲਣ ਦੀ, ਉਹ ਸਮਾਂ ਦੱਸੂਗਾ। ਦੇਖੋ, ਹਰ ਇੱਕ ਪੋਲੀਟੀਕਲ ਪਾਰਟੀ ਨੇ ਆਪਣਾ ਇਲੈਕਸ਼ਨ ਲੜਨਾ ਹੈ, ਇਹਨਾਂ ਨੇ ਵੀ ਲੜਨਾ ਹੈ। ਕੇਜਰੀਵਾਲ ਸਾਹਿਬ ਹਰਿਆਣੇ ਦੇ ਨੇ, ਪਤਾ ਲੱਗ ਜਾਊਗਾ ਵੀ ਆਪਣੀ ਜਿਹੜੀ ਹੈ ਕਿੰਨੀ ਕੁ ਪਾਪੂਲਰਿਟੀ, ਖਾਸ ਕਰਕੇ ਸਟੇਟ ਗਵਰਨਮੈਂਟ ਦੀ, ਕਿਉਂਕਿ ਜਿਹੜਾ ਹਰਿਆਣਾ ਹੈ ਉਹ ਪੰਜਾਬ ਤੇ ਦਿੱਲੀ ਦੇ ਵਿਚਾਲੇ ਹੈ ਔਰ ਪਤਾ ਲੱਗ ਜਾਊਗਾ ਵੀ ਪਾਪੂਲਰਿਟੀ ਕਿੰਨੀ ਹੈ। ਇਹ ਜਿਹੜਾ ਹੈਗਾ ਸਮਾਂ ਇਲੈਕਸ਼ਨ ਦਾ ਰਿਜ਼ਲਟ ਦੱਸ ਦੂਗਾ। ਇਸ ਕਰਕੇ ਉਹਦੇ ਵਿੱਚ ਮੈਂ ਬਹੁਤੀ ਟਿੱਪਣੀ ਕਰਾਂ ਚੰਗੇ ਨਹੀਂ ਲੱਗਦੇ, ਕਿਉਂਕਿ ਪਹਿਲਾਂ ਸ਼ੇਖੀਆਂ ਮਾਰੀ ਜਾਓ, ਉਹਦੇ ਮੇਰੇ ਖਿਆਲ ਕੋਈ ਲਾਭ ਨਹੀਂ ਹੁੰਦਾ। ਉਹ ਲੋਕਾਂ ਦੇ ਵਿਵੇਕ ਤੇ ਹੈ, ਲੋਕਾਂ ਨੇ ਪਾਰਟੀ ਨੂੰ ਜਿਹਨੂੰ ਵੀ ਚੁਣਨਾ ਹੈ, ਉਹ ਰਿਜ਼ਲਟ ਸਾਹਮਣੇ ਆ ਜਾਣ।
ਜੀ ਸਰਚੰਦ ਜੀ।